ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Himachal ਦੇ ਉੱਪਰਲੇ ਖੇਤਰਾਂ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਕਾਰਨ Bhakra dam ਦੀ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਦੀ ਆਮਦ ਲਗਾਤਾਰ ਜਾਰੀ ਹੈ। BBMB ਤੋਂ ਮਿਲੀ ਜਾਣਕਾਰੀ ਦੇ ਮੁਤਾਬਕ Bhakra dam ਦਾ ਪਾਣੀ ਦਾ ਪੱਧਰ ਅੱਜ 2 ਸਤੰਬਰ ਦੁਪਹਿਰ 3 ਵਜੇ 1677.21 ਫੁੱਟ ਪਹੁੰਚ ਗਿਆ ਹੈ ਤੇ ਉੱਥੇ ਹੀ ਭਾਖੜਾ ਬੰਦ ਦੇ ਫਲੱਡ ਗੇਟ 7 ਫੁੱਟ ਤੱਕ ਖੋਲ ਦਿੱਤੇ ਗਏ ਨੇ। ਭਾਖੜਾ ਬੰਦ ਦੀ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਦੀ ਆਮਦ ਕਰੀਬ 1,02,337 ਕਿਊਸਕ ਹੈ, ਜਦੋਂ ਕਿ 65,000 ਕਿਊਸਿਕ ਪਾਣੀ Bhakra dam ਤੋਂ ਛੱਡਿਆ ਜਾ ਰਿਹਾ ਹੈ। ਦੱਸਦੇ ਕਿ ਭਾਖੜਾ ਬੰਦ ਦਾ ਖਤਰੇ ਦਾ ਨਿਸ਼ਾਨ 1680 ਫੁੱਟ ਨੂੰ ਮੰਨਿਆ ਜਾਂਦਾ ਹੈ, ਪਰ ਜ਼ਰੂਰਤ ਦੇ ਮੁਤਾਬਿਕ ਇਸ ਨੂੰ 2.5 ਤੋਂ 3 ਫੁੱਟ ਹੋਰ ਵੀ ਵਧਾਇਆ ਜਾ ਸਕਦਾ ਹੈ ਤੇ ਇਸ ਵੇਲੇ Bhakra dam ਮਾਤਰ ਖਤਰੇ ਦੇ ਨਿਸ਼ਾਨ ਤੋਂ 2.79 ਫੁੱਟ ਦੂਰ ਹੈ। ਤੇ ਇੱਕ ਅਹਿਮ ਜਾਣਕਾਰੀ ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ nangal dam ਤੋਂ ਸਤਲੁਜ ਦਰਿਆ ਦੇ ਵਿੱਚ 43,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਪ੍ਰਸ਼ਾਸਨ ਅਪੀਲ ਕਰ ਰਿਹਾ ਹੈ, ਉੱਥੇ Punjab TV Prime ਵੀ ਅਪੀਲ ਕਰਦਾ ਹੈ ਕਿ ਸਤਲੁਜ ਦਰਿਆ ਦੇ ਕੰਢੇ ਨਾ ਜਾਓ ਤੇ ਜ਼ਰੂਰਤ ਪੈਣ ਤੇ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਨੰਬਰਾਂ ਉੱਤੇ ਕੰਟੈਕਟ ਜ਼ਰੂਰ ਕਰੋ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।